ਪਰ ਜਦੋਂ ਕਦਾ ਸਾਡਾ ਬਾਰਾਂ ਤੇਰਾਂ ਸਾਲਾਂ ਦਾ ਮੱਕੀ ਨਾਲ ਵਾਹ ਹੈ, ਤਾਂ ਸਾਨੂੰ ਇਹ ਬਹੁਤ ਬਿਹਤਰ ਲੱਗੀ ਦੂਜੀਆਂ ਮੱਕੀਆਂ ਨਾਲੋਂ।
ਜੀ, ਜੀ।
ਇੱਕ ਤਾਂ ਸਾਨੂੰ ਇਹ ਜਿਹੜੀ ਰੇਟ 'ਚ ਹੈ ਜ਼ਿਮੀਂਦਾਰ ਜਿਹੜਾ ਕਿ ਮਹਿੰਗੇ ਬੀਜ ਲੈ ਕੇ ਬੀਜਦਾ ਨਾ, ਤਾਂ ਉਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ।
ਜੀ, ਬੀਜ
ਜੋ ਜ਼ਿਮੀਂਦਾਰ ਸਾਡਾ ਰੂਟੀਨ 'ਚ ਸੀ ਤਾਂ ਅਸੀਂ ਇਹਨੂੰ ਕਰੀਏ, ਬਹੁਤ ਛੇਤੀ ਸਤਾਰਾਂ ਤੋਂ ਪਝੱਤਰਾਂ ਦਿਨਾਂ ਦੇ ਵਿੱਚ ਇਹ ਮੱਕੀ ਸਾਡੀ ਚਾਰ ਵਾਲੀ ਤਿਆਰ ਹੋ ਗਈ ਸੀਗੀ।
ਜੀ ਜੀ, ਤਿਆਰ ਹੋ ਗਈ।
ਇਹ ਕਹਿੰਦਾ ਅਸੀਂ ਹੁਣ ਥੋੜ੍ਹਾ ਜਿਹਾ।
ਪਿੰਡ ਆਪਦਾ ਸਾਰਿਆਂ ਨੂੰ ਚੰਗਾ ਲੱਗਦਾ ਹੁੰਦਾ।
ਹੂੰ।
ਸਾਡੇ ਪਿੰਡ ਨਾਲ ਦਾ ਪਿੰਡ ਵੀ ਪੰਜਾਬ 'ਚ ਮਿਹਨਤੀ ਨਹੀਂ ਹੋਣਾ, ਇੱਥੋਂ ਦੀ ਜ਼ਮੀਨ ਵੀ ਨਹੀਂ ਐਸੇ ਵਰਗੀ ਹੋਣੀ।
ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਪਿੰਡ ਘੁਮਿਆਰੀ ਆਪਦੇ ਭਾਂਡੇ ਨੂੰ ਸਲਾਉਂਦੀ ਹੁੰਦੀ ਹੈ ਤੇ ਇਸ ਸਾਡੀ ਮਿਹਨਤ ਵੀ ਬੋਲਦੀ ਹੈ ਇੱਥੇ।
ਪਿੰਡ ਵਾਲੀ ਗੱਲ ਸੁਣ ਲਓ। ਹੂੰ।
ਇਹ ਗੱਲ ਕੋਈ ਨਹੀਂ ਵੀ ਮੈਂ ਬਾਈ ਗੁੱਸਾ ਨਾ ਮੰਨਣ ਕੰਪਨੀ ਵਾਲੀ ਵੀ ਕਿ ਸਾਡੀ ਇਕੱਲੀ ਕੰਪਨੀ ਦਾ ਬੀ ਬੋਲਦਾ, ਸਾਡੀ ਮਿਹਨਤ ਵੀ ਬੋਲਦੀ ਹੈ।
ਹੂੰ ਹੂੰ ਹਾਂ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਿਹਨਤ ਤੋਂ ਬਿਨਾਂ ਤਾਂ ਕੁਝ ਹੁੰਦਾ ਵੀ ਨਹੀਂ।
ਅਸੀਂ ਉਹ ਸੀਡ ਮਤਲਬ ਸੀਡ ਦੀ ਉਹ ਨਿਰਮਾਤਾ ਸੀਡ ਦੇ ਬਰਸੀਨ ਦੇ, ਜਿਹੜਾ ਕਿ ਅਸੀਂ ਆਪਦੇ ਇਲਾਕੇ ਦੇ ਵਿੱਚ ਪੰਜ ਤੋਂ ਦਸ ਹਜ਼ਾਰ ਕਿੱਲਾ ਬੀਜਣ ਲਾਤਾ ਲੋਕਾਂ ਨੂੰ।
ਹਾਂ,
ਅਸੀਂ।
ਹੂੰ, ਕਿਉਂਕਿ ਜੇ ਮੰਨ ਕੇ ਚੱਲੋ ਮੱਕੀ ਨੂੰ ਕੋਈ ਪਰੇਸ਼ਾਨੀ ਆ ਗਈ
ਹਾਂ ਹਾਂਜੀ ਹਾਂਜੀ ਪਹੁੰਚ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਜਰਮੀਨੇਸ਼ਨ ਜਾਂ ਛੱਲੀ ਵਗੈਰਾ ਨੇ।
ਬਾਈ ਜੀ, ਸਾਡਾ ਚੌਥਾ ਗੇੜਾ ਰਾਮੂ ਵਾਲੇ ਪਿੰਡ 'ਚ ਮੱਕੀ ਨੂੰ ਵੇਖਣ ਵਾਸਤੇ।
ਜੀ, ਹਾਂ ਵੀ ਤੁਸੀਂ ਆਉਂਦੇ ਆ ਨਾ, ਮਗਰ ਤਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ, ਚੌਥਾ ਗੇੜਾ ਜੀ ਸਾਡਾ।
ਆਉਂਦੀ ਨਾ, ਬੈਕਅਪ ਟੀਮ ਤਾਂ ਹੈਗੀ ਆ।
ਹਾਂਜੀ ਹਾਂਜੀ ਜ਼ਰੂਰ ਆਉਣੇ ਆ ਜੀ।
ਇੱਕ ਬੰਦਾ ਹੁੰਦਾ ਬੀ ਬਜਵਾ ਦਿੰਦਾ, ਮੁੜ ਕੇ ਕਿਸਾਨ ਦੀ ਬਾਤ ਨਹੀਂ ਪੁੱਛਦੀਆਂ ਕੰਪਨੀਆਂ।
ਨਹੀਂ ਨਹੀਂ, ਸਿੰਗਲ ਕਿਸਾਨ ਲਈ ਵੀ ਆਉਣੇ ਆ, ਭਾਵੇਂ ਕਿੱਲਾ ਮੱਕੀ ਹੋਵੇ, ਭਾਵੇਂ ਦੋ ਕਿੱਲੇ ਹੋਵੇ।
ਹਾਂ ਵੀ ਉਹ ਪਹੁੰਚੋਗੇ ਨਾ?
ਹਾਂ, ਪਹੁੰਚਦੇ ਕਰਦੇ ਜੀ।
ਹਾਂ ਵੀ ਉਹ ਕੰਪਨੀ ਦੀ ਗ੍ਰੀਨ ਲਾਈਨ ਕੰਪਨੀ ਨੇ ਨਾ ਮੇਰੇ ਨਾਲ ਸੰਪਰਕ ਕੀਤਾ ਸੀ ਮੱਕੀ ਬੀਜਣ ਤੋਂ ਪਹਿਲਾਂ, ਤੇ ਮੈਨੂੰ ਕਹਿੰਦੇ ਵੀ ਅਸੀਂ ਆਪਣੇ ਬੀਜ ਦੀ ਐਡ ਕਰਨੀ ਹੈ। ਤੇ ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਸੀ ਕਿ ਯਾਰ ਨਹੀਂ, ਐਵੇਂ ਮੈਂ ਬਿਨਾਂ ਦੇਖੇ ਕਿਵੇਂ ਮੈਂ ਐਡ ਕਰ ਦਿਆਂ ਕਿਸੇ ਚੀਜ਼ ਦੀ, ਕਿ ਯਾਰ ਉਹ ਵਧੀਆ ਹੁੰਦੀ ਆ, ਕਿਸਾਨ ਨੇ ਅਕਸਰ ਯਾਰ ਫਸਲ ਬੀਜਣੀ ਆ, ਤਾਂ ਐਵੇਂ ਕਿਵੇਂ ਕਹਿ ਦਈਏ ਕਿ ਵਧੀਆ। ਤਾਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਬਾਈ ਮੈਥੋਂ ਕਰਵਾਉਣੀ ਆ ਤਾਂ ਮੱਕੀ ਹੋਈ ਵੀ ਦਿਖਾਇਓ, ਮੈਂ ਅਗਲੇ ਸਾਲ ਤਾਂ ਕਹਿ ਸਕਦਾ ਕਿ ਵਧੀਆ, ਜਿੰਨਾ ਚਿਰ ਮੈਨੂੰ ਕਿਸਾਨ ਨਹੀਂ ਕਹਿੰਦੇ। ਜਦੋਂ ਮੈਨੂੰ ਕਿਸਾਨ ਕਹਿ ਦੇਣਗੇ ਕਿ ਹਾਂ ਅਸੀਂ ਬੀਜੀ ਸੀ, ਸਾਨੂੰ ਖਰਚਾ ਘੱਟ ਪਿਆ, ਸਾਡੀ ਮੱਕੀ ਵਧੀਆ ਹੋਈ ਆ, ਤਾਂ ਫਿਰ ਵਿਚਾਰਿਆ ਜਾ ਸਕਦਾ ਕਿ ਤੁਹਾਡੀ ਐਡ ਕਰਨੀ ਆ ਕਿ ਨਹੀਂ ਕਰਨੀ। ਤਾਂ ਅੱਜ ਮੈਂ ਰਾਮੂ ਵਾਲਾ ਪਿੰਡ ਦੇ ਵਿੱਚ ਆਇਆ। ਇਹ ਜਲਾਲ ਰਾਮੂ ਵਾਲਾ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਰਾਮੂ ਵਾਲਾ ਜਲਾਲ, ਜਿਹੜਾ ਜਲਾਲ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ। ਤਾਂ ਇਸ ਪਿੰਡ ਦੇ ਵਿੱਚ ਤੁਹਾਨੂੰ ਮੈਂ ਦਿਖਾ ਦਿਆਂ ਕਿ ਇਸ ਪਿੰਡ ਦੇ ਵਿੱਚ ਲੋਕ ਮੱਕੀ ਬਹੁਤ ਬੀਜਦੇ ਆ। ਮੈਂ ਨਹੀਂ ਕਹਿੰਦਾ ਕਿ ਇਸੇ ਕੰਪਨੀ ਦੀ ਮੱਕੀ ਬੀਜੀ ਆ, ਪਰ ਇਸ ਪਿੰਡ ਦੇ ਵਿੱਚ ਲੋਕ ਬਹੁਤ ਮੱਕੀ ਬੀਜਦੇ ਆ। ਮਤਲਬ ਉਸ ਪਿੰਡ ਦੇ ਵਿੱਚ ਅਸਲ ਦੇ ਵਿੱਚ ਮੈਂ ਵੀ ਰਿਵਿਊ ਉੱਥੇ ਹੀ ਕਿਸਾਨਾਂ ਤੋਂ ਲੈਣਾ ਚਾਹੁੰਦਾ ਸੀ ਜਿੱਥੇ ਕਿਸਾਨ ਜ਼ਿਆਦਾ ਉਸ ਫਸਲ ਨੂੰ ਉਗਾਉਂਦੇ ਹੋਣ, ਕਿਉਂਕਿ ਜਿੱਥੇ ਜ਼ਿਆਦਾ ਫਸਲ ਉਗਾਉਂਦੇ ਉੱਥੇ ਕਿਸਾਨਾਂ ਕੋਲੇ ਤਜਰਬਾ ਕਾਫੀ ਹੁੰਦਾ ਕਿ ਉਹਨਾਂ ਨੂੰ ਕੰਪੈਰੀਜ਼ਨ ਕਰਨਾ ਸੌਖਾ ਹੁੰਦਾ ਕਿ ਕਿਹੜੀ ਕੰਪਨੀ ਦੀ ਮੱਕੀ ਨਾਲ ਇਹਦਾ ਕੀ ਕੰਪੈਰੀਜ਼ਨ ਆ। ਆਪਾਂ ਕਿਸੇ ਨੂੰ ਮਾੜਾ ਨਹੀਂ ਕਵਾਂਗੇ, ਪਰ ਮੈਂ ਤੁਹਾਨੂੰ ਮੱਕੀ ਦਿਖਾਉਣਾ। ਇਹ ਕਣਕ ਵਾਲੇ ਬਾਣ ਦੀ ਮੱਕੀ ਆ, ਆਲੂਆਂ ਵਾਲੇ ਬਾਣ ਦੀ ਮੱਕੀ ਮੈਂ ਇਹਨਾਂ ਨੂੰ ਪਹਿਲਾਂ ਕੰਪਨੀ ਨੂੰ ਜਵਾਬ ਦਿੱਤੀ ਸੀ ਕਿ ਮੈਂ ਨਹੀਂ ਆਲੂਆਂ ਵਾਲੇ ਬਾਣ ਦੀ ਮੱਕੀ ਨਹੀਂ ਦਿਖਾਊਂਗਾ, ਜੇ ਮੈਂ ਤੁਹਾਡੀ ਦਿਖਾਊਂਗਾ ਤਾਂ ਕਣਕ ਵਾਲੇ ਬਾਣ ਦੀ ਮੱਕੀ ਦਿਖਾਊਂਗਾ। ਤਾਂ ਕਣਕ ਵਾਲੇ ਬਾਣ ਦੀ ਮੱਕੀ ਹੈ ਜਿਹੜੀ ਕਿਸਾਨਾਂ ਨੇ ਆਪ ਮਤਲਬ ਛੱਲੀਆਂ ਤੋੜੀਆਂ, ਤੜਵਾਈਆਂ ਕਿਸਾਨਾਂ ਤੋਂ, ਉਹ ਛੱਲੀਆਂ ਕਣਕ ਵਾਲੇ ਬਾਣ ਦੀ ਮੱਕੀ ਦਾ ਜਿਹੜਾ ਬੀ ਆ ਉਹ ਕਿਹੋ ਜਿਹੀ ਪਈ ਹੋਈ ਆ, ਕਿਹੋ ਜਿਹੀਆਂ ਛੱਲੀਆਂ, ਕਿਸ ਤਰ੍ਹਾਂ ਦਾ ਮਤਲਬ ਝਾੜ ਆਇਆ, ਕਿੰਨੇ ਕੁ ਫੁੱਟ ਉੱਚੀ ਮੱਕੀ ਗਈ ਆ ਕਣਕ ਵਾਲੇ ਬਾਣ ਦੇ ਵਿੱਚ, ਕਿੰਨਾ ਕੁ ਖਰਚਾ ਆਇਆ। ਆਪਾਂ ਕਿਸਾਨ ਵੀਰਾਂ ਦੇ ਵੀ ਰਿਵਿਊ ਲੈਂਦੇ ਆ। ਉਸ ਤੋਂ ਬਾਅਦ ਆਪਾਂ ਗ੍ਰੀਨ ਲਾਈਨ ਵਾਲਿਆਂ ਨੂੰ ਵੀ ਪੁੱਛਦੇ ਆ ਕਿ ਭਾਈ ਇਹ ਤੁਹਾਡੀ ਮੱਕੀ 'ਚ ਕੀ ਖਾਸੀਅਤ ਆ, ਕੀ ਇਹਦੇ ਵਿੱਚ ਗੁਣ ਹੈਗੇ ਆ, ਉਹ ਵੀ ਆਪਾਂ ਸਾਰੀ ਗੱਲਬਾਤ ਪੁੱਛਦੇ ਆ। ਪਰ ਜੋ ਇੱਥੇ ਮਤਲਬ ਛੱਲੀਆਂ ਪਈਆਂ ਉਹ ਇਹ ਗੱਲ ਦੀ ਗਵਾਹੀ ਜ਼ਰੂਰ ਭਰਦੀਆਂ ਕਿ ਆਲੂਆਂ ਵਾਲੇ ਬਾਣ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਮਤਲਬ ਮੱਕ ਹੋ ਜਾਂਦਾ ਹੁੰਦਾ, ਪਰ ਕਣਕ ਵਾਲੇ ਬਾਣ ਦੇ ਵਿੱਚ ਆਮ ਤੌਰ ਤੇ ਜਿਹੜੀ ਮੱਕੀ ਆ ਉਹਨੂੰ ਦਾਣੇ ਨਹੀਂ ਪੈਂਦੇ। ਆਪਾਂ ਕਿਸਾਨਾਂ ਨੂੰ ਪੁੱਛਦੇ ਆ, ਉਹਨਾਂ ਤੋਂ ਵੀ ਰਿਵਿਊ ਲੈਂਦੇ ਆ। ਤੇ ਇੱਥੇ ਕਾਫੀ ਕਿਸਾਨ ਆ ਜਿਹੜੇ ਇਕੱਠੇ ਹੋਏ ਵੇ ਆ, ਜਿਹੜੇ ਇਸ ਪਿੰਡ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੱਕੀ ਲੱਗਦੀ ਬਹੁਤ ਆ, ਕਿਸਾਨਾਂ ਨੂੰ ਇਸ ਇਸ ਸੰਬੰਧ ਦੇ ਵਿੱਚ ਤਜਰਬਾ ਬਹੁਤ ਆ ਮੱਕੀ ਦਾ। ਆਪਾਂ ਕਿਸਾਨਾਂ ਤੋਂ ਵੀ ਰਿਵਿਊ ਲੈਂਦੇ ਆ, ਕੰਪਨੀ ਤੋਂ ਵੀ ਪੁੱਛਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ ਕੰਪਨੀ ਦਾ, ਜੇ ਤੁਸੀਂ ਖਰੀਦਣੀ ਚਾਹੋ ਤਾਂ ਤੁਸੀਂ ਵੀ ਖਰੀਦ ਸਕਦੇ ਆ। ਆਜੋ ਆਪਾਂ ਕਿਸਾਨਾਂ ਨਾਲ ਗੱਲਬਾਤ। ਕਿਸਾਨ ਵੀਰੋ, ਆਪਾਂ ਹੁਣ ਕਿਸਾਨਾਂ ਤੋਂ ਰਿਵਿਊ ਲੈਂਦੇ ਆ। ਆਪਣੇ ਨਾਲ ਬਾਈ ਸੂਬਾ ਸਿੰਘ ਰਾਮੂ ਵਾਲੀਆ ਆਪਣੇ ਨਾਲ ਆ। ਸਭ ਤੋਂ ਪਹਿਲਾਂ ਆਪਾਂ ਰਿਵਿਊ ਇਹਨਾਂ ਤੋਂ ਲੈਂਦੇ ਆ। ਇਹਨਾਂ ਨੇ ਮੱਕੀ ਬੀਜੀ ਆ, ਜਿਹੜੇ ਬੰਦੇ ਨੇ ਬੀਜੀ ਹੁੰਦੀ ਆ ਅਸਲ ਦੇ ਵਿੱਚ ਉਹੀ ਸਹੀ ਗੱਲਬਾਤ ਦੱਸ ਸਕਦਾ ਹੁੰਦਾ, ਤੇ ਕਿਸਾਨ ਦਾ ਜਿਹੜਾ ਰਿਵਿਊ ਹੁੰਦਾ ਉਹ ਤਕਰੀਬਨ ਸਹੀ ਸਹੀ ਹੁੰਦਾ, ਕਿਉਂਕਿ ਕਿਸਾਨ ਨੇ ਤਾਂ ਖਰਚਾ ਕਰਕੇ ਬੀਜੀ ਹੁੰਦੀ ਆ ਫਸਲ। ਬਾਈ ਸੂਬਾ ਸਿੰਘ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਬਾਈ ਜੀ, ਤੁਸੀਂ ਇਹ ਮੱਕੀ ਪਹਿਲੀ ਵਾਰੀ ਲਈ, ਕਿਵੇਂ ਰਿਹਾ ਰਿਜ਼ਲਟ ਤੁਹਾਡਾ?
ਪਹਿਲੀ ਵਾਰੀ ਲਈ ਅਸੀਂ।
ਤੁਸੀਂ ਇਮਾਨਦਾਰੀ ਨਾਲ ਇੱਕ ਰਿਵਿਊ ਦੇਣਾ ਜਿਹੜਾ ਤੁਹਾਡੇ ਸਿਰ ਤੇ ਬੀਜ ਵਿਕਣਾ ਹਨਾ, ਤਾਂ ਕਿਸਾਨਾਂ ਨੇ ਫਸਲ ਬੀਜਣੀ ਆ, ਤਾਂ ਤੁਹਾਡਾ ਤਜਰਬਾ ਕੀ ਰਿਹਾ?
ਦੇਖੋ ਜੀ, ਦੇਖੋ ਜੀ, ਤੁਹਾਨੂੰ ਇਹ ਦੱਸਦੇ ਹਾਂ ਵੀ ਹੋਰ ਮੱਕੀ ਦਾ ਨਾਂ ਲੈ ਕੇ ਅਸੀਂ ਕਿਸੇ ਨੂੰ ਨਿੰਦਦੇ ਤਾਂ ਹੈ ਨਹੀਂ ਗੇ, ਪਰ ਪਰ ਹਾਂ ਵੀ ਕਿਸੇ ਦੀ ਆਪਾਂ ਭੰਡੀ ਕਰੀਏ, ਪਰ ਜਦੋਂ ਕਦਾ ਸਾਡਾ ਬਾਰਾਂ ਤੇਰਾਂ ਸਾਲਾਂ ਦਾ ਮੱਕੀ ਨਾਲ ਵਾਹ, ਤਾਂ ਸਾਨੂੰ ਇਹ ਬਹੁਤ ਬਿਹਤਰ ਲੱਗੀ ਦੂਜੀਆਂ ਮੱਕੀਆਂ ਨਾਲੋਂ।
ਇਹ ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ ਜੀ। ਜੀ ਜੀ ਜੀ
ਇੱਕ ਤਾਂ ਸਾਨੂੰ ਇਹ ਜਿਹੜੀ ਰੇਟ 'ਚ ਹੈ, ਜ਼ਿਮੀਂਦਾਰ ਜਿਹੜਾ ਕਿ ਮਹਿੰਗੇ ਬੀਜ ਲੈ ਕੇ ਬੀਜਦਾ ਨਾ, ਤਾਂ ਉਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਇਹ ਭਾਅ 'ਚ ਹੈ।
ਜੀ ਬੀਜਣ ਵੇਲੇ ਭਾਅ ਚ ਆ ਜੀ ਜੀ
ਹਾਂ, ਜਿਹੜਾ ਵੀ ਮਤਲਬ ਇੰਨੇ ਕਿ ਸਾਡੇ ਕੋਲੇ ਹੁੰਦੇ ਆ ਤੇ ਅਸੀਂ ਲਿਆ ਕੇ ਜਦੋਂ ਅਸੀਂ ਬਜਾਂਦ ਕਰਤੀ, ਫਿਰ ਇਹਨੇ ਉਹਨਾਂ ਸਪਰੇਆਂ ਸਪਰੂਆਂ ਵੀ ਸਾਥੋਂ ਨਹੀਂ ਮੰਗੀਆਂ, ਠੀਕ ਹੈ ਨਾ।
ਜੀ ਜੀ
ਅਸੀਂ ਫੇਰ ਵੀ ਕਰਾਂਗੇ ਇੱਕ ਨਦੀਨਨਾਸ਼ਕ ਤੇ ਦੋ ਸਪਰੇਆਂ ਸਾਨੂੰ ਬਾਅਦ ਦੇ ਵਿੱਚ ਇਹਦੇ ਤੇ ਕਰਨੀਆਂ ਪਈਆਂ ਸੀਗੀਆਂ।
ਜੀ
ਕੋਈ ਮੱਕੀ ਦੀ ਆਏ ਨਹੀਂ ਸੀ ਵੀ ਖਾਧੀ ਗਈ, ਪਰ ਅਸੀਂ ਜੋ ਜ਼ਿਮੀਂਦਾਰ ਸਾਡਾ ਰੂਟੀਨ ਸੀ ਤਾਂ ਅਸੀਂ ਇਹਨੂੰ ਕਰਾਂਗੇ।
ਜੀ ਜੀ ਜੀ
ਬਹੁਤ ਛੇਤੀ ਸੱਤਰਾਂ ਤੋਂ ਪਝੱਤਰਾਂ ਦਿਨਾਂ ਦੇ ਵਿੱਚ ਇਹ ਮੱਕੀ ਸਾਡੀ ਚਾਰ ਵਾਲੀ ਤਿਆਰ ਹੋ ਗਈ ਸੀਗੀ।
ਤਿਆਰ ਹੋ ਗਈ।
ਲੇਕਿਨ ਅਸੀਂ ਹੁਣ ਥੋੜ੍ਹਾ ਜਿਹਾ ਐਂ ਜਿਵੇਂ ਲੋਕ ਵੇਖਣ ਆਉਂਦੇ ਆ, ਮਤਲਬ ਲੋਕਾਂ ਦੀ ਜਾਣਕਾਰੀ 'ਚ ਵਾਧਾ ਕਰ ਦਈਏ, ਤਾਂ ਅਸੀਂ ਥੋੜ੍ਹਾ ਜਿਹਾ ਲੇਟ ਹੋਏ।
ਠੀਕ ਆ,
ਬਾਕੀ ਗੁਰਪ੍ਰੀਤ ਵਰਗੇ ਸਾਰੇ ਸਾਡੇ ਭਾਈਚਾਰੇ ਲਾਉਂਦੇ ਹੀ ਆ ਇਹ ਗੱਲ।
ਬ ਠੀਕ ਆ। ਬਾਕੀ ਦੀ ਗੱਲਬਾਤ ਬਾਈ ਹੁਣਾਂ ਨਾਲ ਕਰਦੇ। ਬਾਈ ਗੁਰਪ੍ਰੀਤ, ਬਾਈ ਬਾਈ ਜੀ ਤੁਸੀਂ ਵੀ ਆਈ ਆ? ਬਾਈ ਦਾ ਬਾਈ ਜੀ ਦਾ ਨਾਂ ਗੁਰਪ੍ਰੀਤ ਆ।
ਲਾਈਏ
ਇਹ ਤੁਹਾਡਾ ਵੀ ਇਹੀ ਪਿੰਡ ਹੈ?
ਇਹੀ ਪਿੰਡ ਹੈ
ਬਾਈ ਕਿੰਨੀ ਹਾਈਟ ਕਿੰਨੀ ਕਰ ਗਈ ਆ ਤੁਹਾਡੇ ਕੋਲੇ, ਕਿੰਨੀ ਹਾਈਟ ਕਰ ਗਈ?
ਹੈਗੀ ਜੀ ਕੋਈ ਦਸ ਫੁੱਟ ਦੇ ਨੇੜੇ ਤੇੜੇ ਹਾਈਟ, ਦਸ ਤੋਂ ਗਿਆਰਾਂ ਫੁੱਟ ਦੇ ਵਿੱਚ ਵਿੱਚ ਹਾਈਟ ਦੀ।
ਦਾਣੇ ਬਣ ਗਏ ਆ ਜਿਵੇਂ ਆਹ ਛੱਲੇ
ਮਿਸਿੰਗ ਹੈ ਨਹੀਂ, ਮਿਸਿੰਗ ਹੈ ਨਹੀਂ ਵੀਰੇ, ਮੈਂ ਤੁਹਾਨੂੰ ਦੱਸਦਾ, ਇਹ ਚ ਛੱਲੀ ਦੇ ਇਹਦੇ ਵਿੱਚ ਕੋਈ ਮਿਸਿੰਗ ਹੈ ਨਹੀਂ। ਸਭ ਤੋਂ ਵੱਡੀ ਬਿਹਤਰ ਗੱਲ, ਕੋਈ ਲਾਈਨ ਮਿਸ ਨਹੀਂ ਗੀ।
ਜੀ।
ਦੂਜੀ ਗੱਲ ਜਿਹੜੀ ਸੂਬਾ ਸਾਹਿਬ ਨੇ ਦੱਸੀ ਹੈ, ਸਭ ਤੋਂ ਬਿਹਤਰ ਗੱਲ ਮੈਂ ਤਾਂ ਇਹੀ ਕਹੂੰਗਾ ਆਪਦੇ ਤਜਰਬੇ ਮੁਤਾਬਕ ਵੀ ਮੱਕੀ ਦੇ ਕਾਰੋਬਾਰ ਦੇ ਵਿੱਚ ਪੰਜਾਬ ਦੇ ਵਿੱਚ ਕਰੋੜਾਂ ਰੁਪਈਆਂ ਦਾ ਬੀਜ ਵਿਕ ਰਿਹਾ, ਕਰੋੜਾਂ ਦਾ।
ਜੀ ਜੀ।
ਮੱਕੀ ਦੋ ਹਜ਼ਾਰ ਤੋਂ ਪੱਚੀ ਸੌ ਤੱਕ ਵੀ ਥੈਲੀ ਗਈ।
ਜੀ।
ਕੁਛ ਕੰਪਨੀਆਂ ਰਾਇਲਟੀ ਲੈਂਦੀਆਂ, ਕੁਛ ਕੰਪਨੀਆਂ ਕਿਸਾਨਾਂ ਨੂੰ ਵੈਸੇ ਵੀ ਮਸ਼ਹੂਰੀ ਕਰਕੇ ਮੱਕੀ ਦੇ ਜਿਹੜੇ ਬੀਜ ਹੈ ਇਸ ਕੰਪਨੀ ਨੂੰ ਵਾਜਬ ਰੇਟਾਂ ਤੇ ਮਿਲਣ।
ਜੀ।
ਸਭ ਤੋਂ ਵੱਡਾ ਫਾਇਦਾ ਕਿਸਾਨ ਦਾ ਵਾਜਬ ਰੇਟਾਂ ਦਾ।
ਜੀ। ਜੀ।
ਦੂਜੀ ਗੱਲ ਜਿਹੜੀ ਟਾਈਮਿੰਗ ਹੈ, ਅਸੀਂ ਬੀਜਣੀ ਹੁੰਦੀ ਆ ਕਣਕ ਤੋਂ ਬਾਅਦ।
ਜੀ। ਜੀ।
ਸਾਨੂੰ ਪਝੱਤਰ ਦਿਨ ਵਾਲੀ ਮੱਕੀ ਜਿਸ ਤਰ੍ਹਾਂ ਇਹ ਪੱਕ ਗਈ, ਲੈਨ ਮੈਸਿੰਗ ਨਹੀਂ, ਛੱਲੀ ਵੱਡੀ ਹੈ ਇਹਦੀ, ਇਸ ਤਰ੍ਹਾਂ ਸਾਨੂੰ ਇਹ ਬਿਹਤਰ ਲੱਗੀ।
ਜੀ। ਜੀ।
ਬਾਕੀ ਗੱਲ ਅਸੀਂ ਪਹਿਲੀ ਵਾਰ ਦੂਜੀ ਵਾਰ ਲਾਈ ਹੈ, ਅਗਲੇ ਸਾਲ ਜਿਵੇਂ ਜਿਵੇਂ ਲੋਕ ਲਾਉਣਗੇ ਪਤਾ ਲੱਗਦਾ ਜਾਊ।
ਜੀ। ਜੀ। ਪਤਾ ਮਤਲਬ ਤੁਸੀਂ ਸੰਤੁਸ਼ਟ ਹੈ?
ਅਸੀਂ ਸੰਤੁਸ਼ਟ ਹਾਂ।
ਨਹੀਂ, ਆਮ ਤੌਰ ਤੇ ਜਦੋਂ ਸੋਕੇ ਵਾਲੀ ਰੁੱਤ ਆਉਂਦੀ ਆ ਉਦੋਂ ਮਿਸ ਹੋ ਜਾਂਦਾ।
ਆਮ ਤੌਰ ਤੇ ਜੋ ਸੋਕੇ ਦਾ ਵੈਸੇ ਤਾਂ ਮੈਂ ਐਵੇਂ ਝੂਠ ਮਾਰੀ ਜਾਵਾਂ, ਇੱਥੇ ਲੱਖਾਂ ਲੋਕਾਂ ਨੇ ਦੇਖਣੀ ਹੈ, ਸੋਕੇ ਵਾਲੀ ਐਤਕੀ ਕੋਈ ਗੱਲ ਨਹੀਂ ਰਹੀ।
ਹਾਂ ਹਾਂ, ਪੋਜੀਸ਼ਨ ਨਹੀਂ ਆਈ।
ਮੈਂ ਕਹਿੰਦਾ ਵੀ ਸੋਕਾ ਪਿਆ ਸੀਗਾ ਜੀ, ਮੈਂ ਨੂੰ ਮੈਨੂੰ ਕੋਈ ਕਹਿ ਦੇਵੇ ਯਾਰ ਮੀਂਹ ਦਾ ਕੋਈ ਸੋਕੇ ਵਾਲੀ ਪੋਜੀਸ਼ਨ ਰਹੀ ਨਹੀਂ, ਪਰ ਲਾਈਨ ਕੋਈ ਮਿਸਿੰਗ ਨਹੀਂ।
ਹਾਂ, ਵੀ ਇਹ ਪਛੇਤੀ ਮੱਕੀ ਵਾਲੇ ਲੱਛਣ ਨਹੀਂ ਦਿਖਾ ਰਹੀ, ਆਲੂਆਂ ਵਾਂਗੂ ਹੀ ਦਿਖਾ ਰਹੀ ਹੈ।
ਹਾਂ, ਆਲੂਆਂ ਵਾਂਗੂ ਦਿਖਾ ਰਹੀ ਹੈ। ਜਿਵੇਂ ਕਿ ਕਿਸੇ ਮੱਕੀ ਦਾ ਕਾਹਨੂੰ ਨਾਂ ਲੈਣਾ ਆਪਾਂ, ਆਮ ਜਿਵੇਂ ਮਸ਼ਹੂਰ ਮੱਕੀਆਂ ਅੱਜ ਜਿਹਨਾਂ ਜਿਹੜੇ ਬੀਜ ਸੀਡ ਅੱਜ ਮਸ਼ਹੂਰ ਹੋਏ ਪਏ ਆ, ਉਹਨਾਂ ਵਾਂਗੂ ਵੀ ਸਾਡੀ ਲਾਈਨ ਮਿਸਿੰਗ ਨਹੀਂ, ਸਾਡੇ ਦਾਣੇ ਮਿਸਿੰਗ ਨਹੀਂ, ਸਾਡਾ ਗੁੱਲ ਛੋਟਾ ਹੈ ਜਾਂ ਸਾਡੀ ਛੱਲੀ ਕਈਆਂ ਦੀ ਥੱਲੇ ਲੱਗਦੀ ਹੈ।
ਹਾਂ, ਵੀ ਜਿਹੜੀ ਹਾਂ। ਜੀ ਜੀ
ਇਸ ਤਰ੍ਹਾਂ ਕਰਕੇ ਟ੍ਰਾਇਲ 'ਚ ਚੱਲ ਰਹੀ ਹੈ, ਬਿਹਤਰ ਹੈ
ਜੀ, ਬਿਹਤਰ ਹੈ। ਤੁਹਾਡੇ ਵੱਲੋਂ ਪਾਸ ਹੈ, ਤੁਹਾਡੇ ਵੱਲੋਂ ਪਾਸ ਹੈ।
ਸਾਡੇ ਲਈ।
ਲੈ ਵੀ ਹੋਰ ਕੋਈ ਕਿਸਾਨ ਭਰਾ? ਉਹ ਕੋਈ ਗੱਲ ਨਹੀਂ, ਜਦਨ ਜਦਾਈ ਵਾਲੀ ਕੋਈ ਗੱਲ ਨਹੀਂ, ਪ੍ਰਭਾਵ ਨਹੀਂ ਮੰਨਣਾ, ਜਮਾ ਅਸਰ ਨਹੀਂ ਮੰਨਣਾ, ਮਨ ਤੇ ਕੋਈ ਗੱਲ ਨਹੀਂ ਲੈਣੀ, ਮਨ ਸਾਫ਼ ਰੱਖਣਾ। ਹੁਣ ਦੱਸ, ਤੂੰ ਬੀਜੀ ਹੈ, ਮਨ ਖੁਸ਼ ਹੈ?
ਹਾਂਜੀ, ਪੂਰਾ ਖੁਸ਼ ਹੈ ਜੀ, ਪੂਰਾ ਖੁਸ਼।
ਹੈਂ, ਠੀਕ ਹੈ।
ਹਾਂਜੀ
ਵੀ ਐਂ ਲੱਗਿਆ ਵੀ ਪੈਸੇ ਲੱਗੇ ਵਾਪਸ ਆਏ ਆ, ਨਹੀਂ ਤਾਂ ਆਪਾਂ ਨੂੰ ਐਂ ਜੇ ਲੱਗਦਾ ਹੁੰਦਾ ਵੀ ਸੀਜ਼ਨ ਐਵੇਂ ਗਿਆ।
ਹਾਂਜੀ। ਨਹੀਂ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ।
ਹੂੰ, ਵਧੀਆ ਰਿਜ਼ਲਟ ਹੈ। ਹੈਂ, ਆਪਦੇ ਪਿੰਡ ਵਾਲੇ ਨੂੰ ਪੁੱਛ ਲੈ ਮੈਂ ਜਿੰਦਰ ਨੂੰ।
ਹਾਂਜੀ।
ਕਿਉਂ ਜਿੰਦਰਾ, ਤੂੰ ਦੱਸ, ਪਿੰਡ ਵਾਲੇ ਸਹੀ ਗੱਲ ਕਰ ਦਿੰਦੇ, ਪਿੰਡ ਵਾਲੇ ਮੇਰਾ ਤਾਂ ਪੱਖ ਵੀ ਬਾਹਲਾ ਕਰਦੇ ਆ। ਵੀ ਜਿੰਦਰ, ਤੂੰ ਤਾਂ ਨਹੀਂ ਲਾਈ?
ਲਾਈ ਹੈ, ਲਾਈ।
ਲਾਈ ਆ? ਕਿਵੇਂ ਆ ਤੇਰਾ, ਤੂੰ ਦੱਸ ਤਜਰਬਾ, ਪਿੰਡ ਵਾਲੇ ਸਹੀ ਦੱਸਦੇ ਹੁੰਦੇ ਗੱਲ।
ਅੱਗੇ ਵੀ ਲਾਈ ਦੀ ਆ ਮੱਕੀ, ਪਰ ਇਹ ਮੱਕੀ ਸਾਰਿਆਂ ਤੋਂ ਬਿਹਤਰ ਆ, ਬਹੁਤ ਵਧੀਆ।
ਲੋਟ ਰਿਆ ਕੀ ਤੈਨੂੰ ਕੀ ਵੱਖਰਾ ਲੱਗਿਆ? ਉਹਨਾਂ ਨੇ ਤਾਂ ਦੱਸਤਾ ਵੀ ਲਾਈਨ ਨਹੀਂ ਮਿਸ, ਕੱਦ ਵੀ ਚੰਗਾ ਕਰ ਗਈ, ਹੋਰ ਤੈਨੂੰ ਕੀ ਲੱਗਿਆ ਰੇਟ 'ਚ?
ਇੱਕ ਤਾਂ ਇਹ ਸਾਰੇ ਹੀ ਟਾਂਡਾ ਸਿਰੇ ਤੋਂ ਸਿਰੇ ਤੱਕ ਹਰੇ ਪਈ ਆ।
ਅੱਛਾ, ਸਿਰੇ ਤੋਂ ਸਿਰੇ ਤਾਈਂ ਹਰਾ, ਇਹ ਨਵੀਂ ਗੱਲ ਦੱਸਤੀ ਬਈ ਇਹਨੇ।
ਹਾਂ, ਦੂਜੀ ਗੱਲ ਦਾਣੇ ਇਹਦੇ 'ਚ ਬਹੁਤ ਦੁੱਧ 'ਚ।
ਹਾਂ ਹਾਂ, ਦਾਣਾ ਹੈਗਾ,
ਹਾਂ, ਬਾਕੀ ਟਾਈਮ ਘੱਟ ਆ, ਬਹੁਤ ਘੱਟ ਲਿਆ।
ਸਮਾਂ ਘੱਟ ਲਿਆ ਵੀ ਜਾਂ ਤਾਂ ਦਸ ਕੁ ਦਿਨ ਦਾ ਫਰਕ ਪੈ ਗਿਆ, ਉਹਦੇ ਨਾਲ ਆਪਣਾ ਝੋਨਾ ਪਛੇਤਾ ਹੋਣੋਂ ਬਚ ਗਿਆ।
ਹਾਂ, ਉਹ ਬਚ ਗਿਆ।
ਵੀ ਜਿਹਨੇ ਕਣਕ ਵਾਲੇ ਚ ਪੂਛਾ ਵੀ ਲਾਉਣਾ, ਉਹਦਾ ਪੂਛਾ ਵੀ ਲੱਗਦਾ ਅੱਜ ਦੇ ਦਿਨ ਲੱਗਦਾ ਹਨਾ, ਵੀ ਜੇ ਕਿਸੇ ਨੇ ਕਣਕ ਵਾਲੇ ਥਾਂ ਲਾਉਣਾ, ਇਹ ਹੁਣ ਕਣਕ ਵਾਲੇ ਚ ਐਡੀ ਤਿਆਰ ਹੋ ਗਈ ਆ, ਤਕਰੀਬਨ ਦੋ ਦੋ ਛੱਲੀਆਂ ਦੇ ਰਹੀ ਆ।
ਹਾਂ, ਲੱਗਦਾ ਅੱਜ ਲੱਗ ਲੱਗਦਾ। ਹਾਂ ਹਾਂ, ਦੇ ਰਹੀ ਹੈ, ਕਿਸੇ ਕਿਸੇ ਟਾਂਡੇ ਨੂੰ ਦੋ ਦੋ ਵੀ ਦਿੱਤੀਆਂ ਰਹੀਆਂ, ਫੁੱਲ ਦਾਣੇ ਪਏ ਹੋਏ ਆ।
ਠੀਕ ਆ।
ਹੂੰ।
ਤੇ ਚੰਗਾ ਝਾੜ ਆਉਣ ਦੀ ਝਾਕ ਹੈਗੀ ਆ ਵੀ ਮਤਲਬ ਜਿਹੜਾ ਉਹ ਉਹ ਕੀ ਕਹਿੰਦੇ ਹੁੰਦੇ ਆ ਜਦੋਂ ਆਪਾਂ ਕੁਤਰਾ,
ਬਚਨ ਜੀ।
ਹਾਂ, ਬਹੁਤ ਬਹੁਤ ਵਜਨ ਆ ਇਹਦਾ, ਕੱਦ ਵੀ ਬਹੁਤ ਆ, ਬਾਕੀ ਹਰੇ ਪਈ ਆ, ਬਾਕੀ ਚਾਰ ਵੀ ਚੰਗਾ ਪੈਂਦਾ ਇਹਦਾ, ਕਤਰਾਈ 'ਚ ਬਹੁਤ ਵਧੀਆ ਚੀਜ਼ ਆ।
ਹਾਂ, ਵਜਨ ਚ ਹੂੰ ਚਾਰ ਚੰਗਾ ਪਊਗਾ। ਤੇ ਆਪਾਂ ਮਾੜਾ ਕੰਪਨੀ ਨੂੰ ਪੁੱਛਦੇ ਹਾਂ ਹਨਾ ਵੀ ਕਿੰਨਾ ਕੁ ਨਿਕਲੂਗਾ ਝਾੜ, ਕਿਉਂਕਿ ਤੂੰ ਪਹਿਲੀ ਵਾਰੀ ਲਈ ਆ?
ਹਾਂ ਹਾਂ, ਪਹਿਲੀ ਵਾਰ ਲਾਈ ਆ ਜੀ ਆਪਾਂ।
ਪਹਿਲੀ ਵਾਰ ਲਈ ਆ, ਪਰ ਮਨ ਖੁਸ਼ ਹੈ।
ਹਾਂ, ਮਨ ਖੁਸ਼ ਆ ਪੂਰਾ।
ਬਸ ਠੀਕ ਆ, ਜਦੋਂ ਪਿੰਡ ਵਾਲਿਆਂ ਨੇ ਮੋਹਰ ਲਾਤੀ ਫਿਰ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਹਾਂ ਲਓ ਬਾਈ
ਧੰਨਵਾਦ ਬਾਈ ਲੋਪੋ ਵਾਲਿਓ। ਪਹਿਲੀ ਗੱਲ ਤਾਂ ਜਿੰਦਰ ਸਾਡਾ ਪ੍ਰਾਹੁਣਾ ਹੈ, ਹੈ ਪ੍ਰਾਹੁਣਿਆਂ ਵਾਂਗੂ ਹੀ ਅਸੀਂ ਰੱਖਿਆ, ਠੀਕ ਹੈ ਨਾ।
ਜੀ। ਹਾਂ ਹਾਂ,
ਪਿੰਡ ਆਪਦਾ ਸਾਰਿਆਂ ਨੂੰ ਚੰਗਾ ਲੱਗਦਾ ਹੁੰਦਾ।
ਹੂੰ,
ਸਾਡੇ ਪਿੰਡ ਨਾਲ ਦਾ ਪਿੰਡ ਵੀ ਪੰਜਾਬ 'ਚ ਮਿਹਨਤੀ ਨਹੀਂ ਹੋਣਾ, ਇੱਥੋਂ ਦੀ ਜ਼ਮੀਨ ਵੀ ਨਹੀਂ ਐਸੇ ਵਰਗੀ ਹੋਣੀ।
ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਪਿੰਡ ਘੁਮਿਆਰੀ ਆਪਦੇ ਭਾਂਡੇ ਨੂੰ ਸਲਾਉਂਦੀ ਹੁੰਦੀ ਹੈ, ਤੇ ਇਸ ਸਾਡੀ ਮਿਹਨਤ ਵੀ ਬੋਲਦੀ ਹੈ ਇੱਥੇ।
ਪਿੰਡ ਵਾਲੀ ਗੱਲ ਸੁਣ ਲਓ। ਹੂੰ
ਇਹ ਗੱਲ ਕੋਈ ਨਹੀਂ ਵੀ ਮੈਂ ਬਾਈ ਗੁੱਸਾ ਨਾ ਮੰਨਣ ਕੰਪਨੀ ਵਾਲੀ ਵੀ ਕਿ ਸਾਡੀ ਇਕੱਲੀ ਕੰਪਨੀ ਦਾ ਬੀ ਬੋਲਦਾ, ਸਾਡੀ ਮਿਹਨਤ ਵੀ ਬੋਲਦੀ ਹੈ।
ਹੂੰ ਹੂੰ, ਹਾਂ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਿਹਨਤ ਤੋਂ ਬਿਨਾਂ ਤਾਂ ਕੁਝ ਹੁੰਦਾ ਵੀ ਨਹੀਂ।
ਅਸੀਂ ਉਹ ਸੀਡ ਮਤਲਬ ਸੀਡ ਦੀ ਉਹ ਨਿਰਮਾਤਾ ਸੀਡ ਦੇ ਬਰਸੀਨ ਦੇ, ਜਿਹੜਾ ਕਿ ਅਸੀਂ ਆਪਦੇ ਇਲਾਕੇ ਦੇ ਵਿੱਚ ਪੰਜ ਤੋਂ ਦਸ ਹਜ਼ਾਰ ਕਿੱਲਾ ਬੀਜਣ ਲਾਤਾ ਲੋਕਾਂ ਨੂੰ।
ਹਾਂ ਹੂੰ
ਅਸੀਂ ਵੀ ਬੜਾ ਲੱਖਣ ਕੰਮ ਕਰਦੇ ਹਾਂ ਸਾਰੇ। ਆ ਕ੍ਰਿਸ਼ਨ ਹੋਣੀ ਜਿੰਦਰ ਸਾਡੇ ਵਿੱਚ ਰਲ ਗਿਆ ਕਿ ਭਾਵੇਂ ਪਿੰਡ ਤੇਰਾ ਹੀ ਹੈ, ਪਰ ਹੁਣ ਇਹ ਸਾਡੇ ਪਿੰਡ ਦਾ ਹੀ ਆ।
ਜੀ, ਹੂੰ, ਹਾਂ, ਬਿਲਕੁਲ ਬਿਲਕੁਲ।
ਬਹੁਤ ਵਧੀਆ ਗੱਲ ਆ, ਤੂੰ ਆਪਦੇ ਪਿੰਡ ਨੂੰ ਸਲਾਇਆ, ਪਰ ਸਾਡਾ ਪਿੰਡ ਵੀ ਕਿਸੇ ਨਾਲੋਂ ਘੱਟ ਨਹੀਂ।
ਹਾਂ, ਮੈਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਨਾ ਸ਼ੁਰੂਆਤ ਹੋਈ ਆ ਉਹ ਵੀਡੀਓ ਦੀ ਤੁਸੀਂ ਸੁਣੀ ਨਹੀਂ, ਮੈਂ ਉਹ ਸ਼ੁਰੂਆਤ ਦੇ ਵਿੱਚ ਆਖਿਆ ਕਿ ਅਸੀਂ ਉਹ ਪਿੰਡ ਚੁਣਿਆ ਜਿਹੜੇ ਪਿੰਡ ਨੂੰ ਬੀਆਂ ਦੀ ਸਮਝ ਆ।
ਹਾਂ ਚਲੋ,
ਇੱਥੇ ਇਹ ਮੈਂ ਵੀਡੀਓ ਦੇ ਸ਼ੁਰੂ ਚ ਕਹਿ ਕੇ ਆਇਆ। ਲਓ ਜੀ, ਕੰਪਨੀ ਵਾਲਿਆਂ ਨੂੰ ਪੁੱਛ ਰਹੇ ਹੁਣ ਵੀ ਮੰਨ ਲਓ ਤੁਹਾਡੇ ਜੋ ਦੱਸੋ ਮੈਨੂੰ ਗੱਲ ਵੀ ਤੁਹਾਨੂੰ ਤਾਂ ਕਿਸਾਨਾਂ ਨੇ ਤਾਂ ਲਾਈ ਆ ਪਹਿਲੀ ਵਾਰੀ, ਤੁਸੀਂ ਕਿੰਨੇ ਚਿਰ ਤੋਂ ਲਵਾ ਰਹੇ ਆ, ਤੁਹਾਡਾ ਟ੍ਰਾਇਲ ਕਿੰਨੇ ਚਿਰ ਤੋਂ ਚੱਲਦਾ ਹੈ,
ਹਾਂਜੀ ਹਾਂਜੀ ਬਾਈ। ਤਿੰਨ ਸਾਲ ਹੋ ਗਏ ਜੀ ਬਾਈ ਜੀ ਸਾਨੂੰ।
ਕਿੰਨਾ ਝਾੜ ਦਿਓਗੇ ਜਿਹੜਾ ਕੰਪਨੀ ਉਹੀ ਜੈਨੂਅਨ ਗੱਲ ਕਰਿਓ ਵੀ ਕਈ ਵਾਰੀ ਆਪਾਂ ਬੀ ਵੇਚਣ ਵਾਸਤੇ।
ਦੋ ਸੌ ਤੀਹ ਕੁਇੰਟਲ ਦੇ ਕਰੀਬ ਨਿਕਲਦੀ ਹੈ, ਦੋ ਸੌ ਵੀਹ ਤੀਹ ਕੁਇੰਟਲ ਦੇ ਕਰੀਬ ਨਿਕਲਦੀ ਹੈ
ਦੋ ਸੌ ਦੋ ਸੌ ਹਰਾ
ਹਰਾ ਚਾਰਾ ਜੀ,
ਹਰਾ ਚਾਰਾ ਜੀ,
ਚਾਰਾ
ਹਰਾ ਚਾਰਾ,
ਹਰਾ ਚਾਰਾ।
ਹਰਾ ਚਾਰਾ ਦੋ
ਹਰਾ ਚਾਰਾ।
ਤੇ ਜੇ ਬਾਈ ਚਾਂਸ ਜੇ ਇਹਦਾ ਬਾਈ ਜੀ
ਸੌ ਵੀਹ ਦੇ ਕੁਇੰਟਲ ਦੇ।
ਪਕਾਉਣੀ ਹੋਵੇ ਪਕਾਉਣੀ ਹੋਵੇ
ਪਕਾਉਣੀ ਹੋਵੇ ਫੇਰ?
ਬਾਈ ਜੀ ਅਸੀਂ ਪਕਾਉਣੇ 'ਚ ਨਹੀਂ ਦਿੰਦੇ, ਸਿਰਫ ਅਚਾਰ ਵਾਸਤੇ ਹੀ ਦਿੰਦੇ ਆ ਜੀ।
ਵੀ ਇਹ ਅਚਾਰ ਨੂੰ ਹੀ ਰეკਮੈਂਡ ਕਰਦੀ ਆ।
ਹਾਂਜੀ ਹਾਂਜੀ, ਅਸੀਂ ਅਚਾਰ ਨੂੰ ਹੀ ਰეკਮੈਂਡ ਕਰਨੇ ਆ ਜੀ।
ਹਾਂ ਵੀ ਤੁਸੀਂ ਉਹ ਨਹੀਂ ਕਹਿੰਦੇ ਵੀ ਤੁਸੀਂ ਸਾਡੀ ਮੱਕੀ ਲਓ ਝਾੜ ਲਓ,
ਹਾਂਜੀ, ਨਾ ਅਸੀਂ ਨਾ ਨਾ ਅਸੀਂ ਪਕਾਵੀਂ ਨਹੀਂ ਵੇਚਦੇ, ਅਸੀਂ ਸਿਰਫ ਅਚਾਰ ਵਾਸਤੇ ਵੇਚਦੇ ਹਾਂ।
ਵੀ ਮਤਲਬ ਕੰਪਨੀ ਨੇ ਕੰਮ ਇਹਦੇ ਜੜ ਤੋਂ ਲੈ ਕੇ ਤਰੇ ਸਿਰੇ ਤੱਕ ਕੰਮ ਕੀਤਾ, ਇਹ ਤੇ ਹਰੇ ਚਾਰੇ ਤੇ ਕੰਮ ਕੀਤਾ, ਹਰੇ ਚਾਰੇ ਤੇ ਕੰਮ ਕੀਤਾ,
ਹਰੇ ਚਾ ਹਾਂ ਹਰੇ ਹਰੇ ਚ ਜੀ। ਹਾਂਜੀ, ਸਾਡੀ ਕੰਪਨੀ ਹਰੇ ਚਾਰੇ ਦਾ ਮੇਨ ਕੰਮ ਕਰਦੀ ਹੈ।
ਹਰੇ ਚਾਰੇ ਤੇ। ਬਾਈ ਗੁਰਲਾਲ, ਕਿਸਾਨਾਂ ਨੇ ਇਹ ਗੱਲ ਆਖੀ ਆ ਕਿ ਵੀ ਇਹ ਤੇ ਜਿਹੜੀ ਹੈਗੀ ਆ ਨਾ ਉਹ ਘੱਟ ਹੋਈ ਆ, ਸਪਰੇਅ ਘੱਟ ਹੋਈ ਆ।
ਹਾਂਜੀ। ਹਾਂ, ਬਿਮਾਰੀਆਂ ਵਗੈਰਾ ਦੀਆਂ, ਕੀੜੇ ਵਗੈਰਾ ਘੱਟ।
ਹਾਂ ਵੀ ਇਹਦਾ ਇਹਦਾ ਕਾਰਨ ਕੀ ਮੰਨਦੇ ਆ ਤੁਸੀਂ, ਕਿ ਕੀ ਸੋਧ ਆ ਤੁਹਾਡੀ ਕੰਪਨੀ ਦੇ?
ਇਹ ਜਦੋਂ ਇਹ ਜਦੋਂ ਸੀਡ ਕੋਟਿੰਗ ਹੁੰਦੀ ਹੈ ਵੀ ਪੈਕਿੰਗ ਤੋਂ ਪਹਿਲਾਂ ਵੀ ਉਹਨੂੰ ਦਵਾਈ ਵਗੈਰਾ ਸੀਡ ਕੋਟਿੰਗ ਟਰੀਟਮੈਂਟ ਵਧੀਆ ਕੀਤਾ ਜਾਂਦਾ, ਉਸ ਕਰਕੇ ਫਰਕ ਪੈ ਜਾਂਦਾ ਜੀ।
ਜੀ ਜੀ, ਉਸ ਕਰਕੇ ਇਹਦੇ ਇਹਨੂੰ ਬਿਮਾਰੀਆਂ ਬਾਅਦ ਦੇ ਵਿੱਚ ਘੱਟ ਆਉਂਦੀਆਂ।
ਹਾਂਜੀ ਹਾਂਜੀ। ਹਾਂ, ਬਾਅਦ ਚ ਵਿੱਚ ਘੱਟ ਆਉਂਦੀਆਂ।
ਜਿਹੜਾ ਬੱਚਾ ਤੰਦਰੁਸਤ ਆ ਉਹ ਮੁੜ ਕੇ ਜਵਾਨ ਵੀ ਤੰਦਰੁਸਤ ਹੈ।
ਹਾਂ, ਪਹਿਲਾਂ ਹੀ ਪਹਿਲਾਂ ਹੀ ਉਹਨੂੰ ਉਸ ਹਿਸਾਬ ਨਾਲ ਖੁਰਾਕ ਦਿੱਤੀ ਜਾਂਦੀ ਹੈ।
ਹਾਂ ਹਾਂ, ਵੀ ਉਹ ਮੁੜ ਕੇ ਜਵਾਨ ਵੀ ਤੰਦਰੁਸਤੀ ਹੁੰਦਾ, ਜਿਹੜਾ ਨਿਆਣੀ ਉਮਰ 'ਚ ਬਿਮਾਰ ਹੋ ਗਿਆ ਫਿਰ ਉਹ ਗਾਂਹ ਵੀ ਬਿਮਾਰ ਹੀ ਰਹਿੰਦਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਹੂੰ ਤੇ ਬਈ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਕੰਪਨੀ ਨੇ ਪ੍ਰਚਾਰ ਤਾਂ ਖੈਰ ਬੀ ਵੇਚਣ ਲਈ ਕਰਨਾ ਹੁੰਦਾ, ਪਰ ਸਭ ਤੋਂ ਵੱਡਾ ਪ੍ਰਚਾਰਕ ਕਿਸਾਨ ਹੁੰਦਾ।
ਹਾਂ, ਉਹ ਕਰਨਾ ਹੀ ਹੁੰਦਾ ਜੀ, ਕਿਸਾਨ ਹੁੰਦਾ ਜੀ। ਹਾਂਜੀ।
ਮੈਂ ਮੁੱਢ 'ਚ ਵੀ ਇੱਕ ਗੱਲ ਕਹਿ ਕੇ ਵੀਡੀਓ ਨੂੰ ਸ਼ੁਰੂ ਕੀਤਾ ਸੀਗਾ ਕਿ ਮੈਂ ਉਸ ਪਿੰਡ ਦੇ ਵਿੱਚ ਆਇਆ, ਅਸੀਂ ਉਹ ਪਿੰਡ ਚੁਣਿਆ ਕਿਉਂਕਿ ਵੀਡੀਓ ਕਰਨ ਲਈ ਮੈਨੂੰ ਕੰਪਨੀ ਬੀ ਵੇਚਣ ਤੋਂ ਪਹਿਲਾਂ ਕਹਿ ਰਹੀ ਸੀ, ਤਾਂ ਮੈਂ ਕੰਪਨੀ ਨੂੰ ਇਹ ਗੱਲ ਉਦੋਂ ਵੀ ਆਖੀ ਸੀ ਕਿ ਭਾਈ ਮੈਨੂੰ ਫਸਲ ਹੋਈ ਵੀ ਦਿਖਾਓ ਤੇ ਮੈਨੂੰ ਮਾਹਰ ਕਿਸਾਨ ਮਿਲਾਇਓ।
ਤਾਂ ਮੈਂ ਉਸ ਪਿੰਡ ਦੇ ਵਿੱਚ ਪਹੁੰਚਿਆ, ਰਾਮੂ ਵਾਲੇ ਦੇ ਵਿੱਚ, ਜਲਾਲ ਰਾਮੂ ਵਾਲਾ, ਜਿੱਥੋਂ ਦੇ ਕਿਸਾਨ ਵਾਕਈ ਇੱਕ ਐਡਵਾਂਸ ਸੋਚ ਰੱਖਦੇ ਆ, ਜਿਨ੍ਹਾਂ ਕੋਲੇ ਸਮਝ ਹੈਗੀ ਆ, ਜਿਹੜੇ ਸਮਝ ਨਾਲ ਖੇਤੀ ਕਰਦੇ ਆ। ਮੱਕੀ ਦੀ ਵੀ ਸਮਝ ਆ, ਬਹੁਤ ਸਾਰੀ ਖੇਤੀ ਆ, ਬਹੁਤ ਸਾਰੇ ਬੀਆਂ ਦੀ ਖੇਤੀ ਕਰਦੇ ਆ। ਇਹਨਾਂ ਤੋਂ ਆਪਾਂ ਰਿਵਿਊ ਲਏ ਅੱਜ ਕਿਸਾਨਾਂ ਤੋਂ, ਤਾਂ ਇਹਨਾਂ ਨੇ ਇਸ ਮੱਕੀ ਨੂੰ ਹੁਣ ਤੱਕ ਜਿਹੜੀ ਪਝੱਤਰ ਤੋਂ ਅੱਸੀ ਦਿਨ ਦੀ ਮੱਕੀ ਹੋ ਗਈ ਆ, ਹੁਣ ਤੱਕ ਕਣਕ ਵਾਲੇ ਵਾਹਣ ਦੇ ਵਿੱਚ ਕਿਸਾਨਾਂ ਨੇ ਇਹ ਮੱਕੀ ਨੂੰ ਪਾਸ ਕੀਤਾ। ਜੋ ਰਿਪੋਰਟ ਹੈ ਹੁਣ ਤੱਕ ਕਿਸਾਨਾਂ ਵੱਲੋਂ ਜਿਹੜੀ ਦਿੱਤੀ ਗਈ ਹੈ ਰਿਪੋਰਟ, ਉਹਦੇ ਮੁਤਾਬਕ ਭਾਈ ਇਹ ਪਾਸ ਹੈ। ਜੇ ਕੋਈ ਵੀ ਸੱਜਣ ਮੱਕੀ ਖਰੀਦਣੀ ਚਾਹੁੰਦਾ ਤਾਂ ਗ੍ਰੀਨ ਲਾਈਨ ਕੰਪਨੀ ਦਾ ਇੱਕ ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ, ਤੁਸੀਂ ਉਹ 'ਤੇ ਫੋਨ ਕਰਨਾ ਤੇ ਤੁਹਾਨੂੰ ਉਹਨਾਂ ਨੇ ਨੇੜੇ ਦਾ ਜਿਹੜਾ ਡੀਲਰ ਹੈ ਉਹਦਾ ਐਡਰੈਸ ਦੇ ਦੇਣਾ, ਨੇੜੇ ਦੀ ਦੁਕਾਨ ਦੱਸ ਦੇਣਾ ਕਿ ਫਲਾਨੀ ਦੁਕਾਨ ਤੋਂ ਜਾ ਕੇ ਸਾਡਾ ਬੀ ਫੜ ਲਿਆਓ। ਬਾਕੀ ਭਾਈ ਕੰਪਨੀ ਵਾਲੇ ਮੈਨੂੰ ਇਹ ਦੱਸੋ ਵੀ ਕਿਸੇ ਵੀ ਕਿਸਾਨ ਨੂੰ ਕੋਈ ਡਿੱਕਾ ਫੜਿੱਕਾ ਪੈਂਦਾ, ਤੁਹਾਡਾ ਬੀਜਿਆ ਬੀ ਤੇ ਉਹ ਕਿਸਾਨ ਨੂੰ ਆਉਂਦੀ ਹੈ ਕੋਈ ਪਰੇਸ਼ਾਨੀ ਤੁਹਾਡੇ ਬੀਜ 'ਚ, ਤੁਸੀਂ ਪਹੁੰਚਦੇ ਆ ਉੱਥੇ?
ਹਾਂਜੀ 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 ਪਹੁੰਚਦਾ ਕਰਦੇ ਹਾਂ ਜੀ।
ਨਹੀਂ, ਤੁਸੀਂ ਪਹੁੰਚੋਗੇ ਜੇ ਮੰਨ ਕੇ ਚੱਲੋ ਮੱਕੀ ਨੂੰ ਕੋਈ ਪਰੇਸ਼ਾਨੀ ਆ ਗਈ?
ਹਾਂ ਹਾਂਜੀ ਹਾਂਜੀ ਪਹੁੰਚ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਜਰਮੀਨੇਸ਼ਨ ਜਾਂ ਛੱਲੀ ਵਗੈਰਾ ਨੇ।
ਬਾਈ ਜੀ, ਸਾਡਾ ਚੌਥਾ ਗੇੜਾ ਰਾਮੂ ਵਾਲੇ ਪਿੰਡ 'ਚ ਮੱਕੀ ਨੂੰ ਵੇਖਣ ਵਾਸਤੇ।
ਜੀ? ਹਾਂ ਵੀ ਤੁਸੀਂ ਆਉਂਦੇ ਆ ਨਾ, ਮਗਰ ਤਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ, ਚੌਥਾ ਗੇੜਾ ਜੀ ਸਾਡਾ।
ਆਉਂਦੀ ਆ ਨਾ, ਬੈਕਅਪ ਟੀਮ ਤਾਂ ਹੈਗੀ ਆ।
ਹਾਂਜੀ ਹਾਂਜੀ ਜ਼ਰੂਰ ਆਉਂਦੇ ਆ ਜੀ।
ਇੱਕ ਬੰਦਾ ਹੁੰਦਾ ਬੀ ਬਜਵਾ ਦਿੰਦਾ, ਮੁੜ ਕੇ ਕਿਸਾਨ ਦੀ ਬਾਤ ਨਹੀਂ ਪੁੱਛਦੀਆਂ ਕੰਪਨੀਆਂ।
ਨਹੀਂ ਨਹੀਂ, ਸਿੰਗਲ ਕਿਸਾਨ ਲਈ ਵੀ ਆਉਣੇ ਆ, ਭਾਵੇਂ ਕਿੱਲਾ ਮੱਕੀ ਹੋਵੇ, ਭਾਵੇਂ ਦੋ ਕਿੱਲੇ ਹੋਵੇ।
ਹਾਂ ਵੀ ਉਹ ਪਹੁੰਚੋਗੇ ਨਾ?
ਹਾਂ, ਇਹ ਪਹੁੰਚਦੇ ਕਰਦੇ ਜੀ।
ਹਾਂ ਵੀ ਉਹ ਲੈ ਭਾਈ ਇਹ ਪਹੁੰਚਣਗੇ। ਨੈਟਵਰਕ ਤੁਹਾਡਾ ਪੰਜਾਬ 'ਚ ਹੀ ਆ, ਹਰਿਆਣੇ 'ਚ, ਰਾਜਸਥਾਨ 'ਚ ਕਿੱਥੋਂ ਤੱਕ ਆ?
ਅ, ਪੰਜਾਬ, ਹਰਿਆਣਾ, ਰਾਜਸਥਾਨ ਵੀ ਹੈਗੇ ਜੀ।
ਰਾਜਸਥਾਨ ਹੈਗਾ।
ਹਾਂਜੀ ਹਾਂਜੀ ਹਾਂ, ਵੀ ਪਹੁੰਚਦਾ ਜੀ।
ਬੀ ਵੀ ਪਹੁੰਚਦਾ ਹੋਊਗਾ, ਸਰਵਿਸ ਵੀ ਪਹੁੰਚੂਗੀ, ਕੰਪਨੀ ਵੱਲੋਂ ਸਰਵਿਸ ਵੀ ਪਹੁੰਚੂਗੀ, ਵੀ ਮਤਲਬ ਪਤਾ ਲਾਉਂਗੇ।
ਹਾਂਜੀ, ਸਰਵਿਸ ਵੀ ਪਹੁੰਚਦੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਪਹੁੰਚਦੀ ਪਹੁੰਚਦੀ। ਹਾਂਜੀ, ਜ਼ਰੂਰ।
ਲੈ ਵੀ ਜੇ ਤਾਂ ਮੰਨ ਲਓ ਤੁਹਾਡਾ ਕੋਈ ਲਾਂਭਾ ਨਾ ਆਇਆ ਤਾਂ ਤੁਹਾਡੇ ਨਾਲ ਲੰਬੇ ਚੱਲਾਂਗੇ, ਇਹ ਵੀ ਵੱਧ ਅਸੀਂ ਵੀ ਲੰਬੇ ਰੇਸ ਦੇ ਘੋੜੇ ਆ, ਛੇਤੀ ਆਏ ਵੀ ਨਹੀਂ ਰਾਹ 'ਚੋਂ, ਅਸੀਂ ਵੀ ਨਹੀਂ ਤੜਾਵਾਂ ਛੜਾ ਕੇ ਭੱਜਣ ਵਾਲੇ।
ਕੰਪਨੀ ਪਤਾ ਲੈਂਦੇ। ਹਾਂਜੀ ਹਾਂ, ਜ਼ਰੂਰ ਜੀ। ਹਾਂਜੀ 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 ਹਾਂਜੀ
ਤੇ ਕਿਸਾਨਾਂ ਨੇ ਤੁਹਾਡੇ ਲਈ ਬਹੁਤ ਚੰਗੇ ਰਿਵਿਊ ਦਿੱਤੇ ਆ, ਬਹੁਤ ਚੰਗੀ ਸੋਚ ਵਾਲੇ ਬੰਦੇ ਖੜੇ ਆ ਆਪਣੇ ਨਾਲ।
ਹਾਂਜੀ ਹਾਂਜੀ
ਤੇ ਇੱਕ ਤੁਹਾਡੇ ਤੁਹਾਨੂੰ ਹੋਰ ਬੇਨਤੀ ਹੈ, ਆਹ ਬੀ ਦੀ ਰਿਕਮੈਂਡੇਸ਼ਨ ਆਹ ਕਿਸਾਨਾਂ ਨੇ ਕੀਤੀ ਹੈ ਜਿਨ੍ਹਾਂ ਦੀ ਇਲਾਕੇ ਦੇ ਵਿੱਚ ਬਹੁਤ ਚੰਗੀ ਇੱਜ਼ਤ ਹੈ, ਤੇ ਕੰਪਨੀ ਇਸ ਗੱਲ ਨੂੰ ਤੁਹਾਨੂੰ ਸਲਾਹ ਵੀ ਆ, ਇਹਨਾਂ ਦੀ ਇੱਜ਼ਤ ਰੱਖਿਓ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਜੀ ਜਿੱਥੇ ਹਾਂ ਜ਼ਰੂਰ। ਹਾਂਜੀ
ਇਹਨਾਂ ਇਸ ਸਾਲ ਜੋ ਤੁਹਾਡਾ ਬੀ ਆ ਉਹਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਿਓ, ਹਨਾ?
ਹਾਂਜੀ ਕਿਸ ਹਾਂਜੀ ਕਿਸਾਨ ਦੇ ਨਾਲ ਹੀ ਕੰਪਨੀ ਚੱਲਦੀ ਹੈ।
ਹਾਂ, ਤੇ ਇਹ ਇਹ ਕਿਸਾਨਾਂ ਦੀ ਰਿਕਮੈਂਡੇਸ਼ਨ ਤੇ ਆਪਾਂ ਕੰਪਨੀ ਨੂੰ ਅੱਗੇ ਵਧਾ ਰਹੇ ਹਾਂ, ਤੇ ਕਿਸਾਨਾਂ ਨਾਲ ਹੀ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ, ਇਹ ਤੁਹਾਡੀ ਤੁਹਾਡੇ ਅੱਗੇ ਬੇਨਤੀ ਵੀ ਆ, ਤੇ ਤੁਹਾਡੇ ਲਈ ਤੁਹਾਡੀ ਕੰਪਨੀ ਲਈ ਢੇਰ ਸਾਰੀਆਂ ਦੁਆਵਾਂ ਵੀ ਆ ਸੱਜਣੋ।
ਹਾਂਜੀ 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 ਹਾਂ, thank you.
ਲੈ ਵੀ ਸੱਜਣੋ, ਗ੍ਰੀਨ ਲਾਈਨ ਕੰਪਨੀ ਦਾ ਜਿਹੜਾ ਬੀ ਆ ਇਹ ਕਿਸਾਨਾਂ ਵੱਲੋਂ ਪਾਸ ਆ। ਜੇ ਤੁਸੀਂ ਖਰੀਦਣਾ ਚਾਹੁੰਦੇ ਆ ਤਾਂ ਕੰਪਨੀ ਦਾ ਕੰਟੈਕਟ ਨੰਬਰ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸਾਨਾਂ ਤੱਕ ਪਹੁੰਚਦੀ ਕਰਿਓ। ਜੇ ਕੋਈ ਸੱਜਣ ਬੀ ਲੈਣਾ ਚਾਹੁੰਦਾ ਤਾਂ ਨੰਬਰ ਡਾਇਲ ਕਰ ਲਿਓ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।